ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਮੱਲਾ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ। ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ।
ਬਾਬਾ ਮੈਨੂੰ ਕਮੈਂਟੇਟਰ ਨੂੰ ਪੰਜ ਹਜ਼ਾਰ ਰੁਪਏ ਨਾਲ ਹੌਸਲਾ ਅਫਜ਼ਾਈ ਕੀਤੀ, ਜੀ ਆਇਆਂ ਨੂੰ। ਉਧਰ ਸਟੇਜ ਤੇ ਬੈਠੇ ਹੋਰ ਜਿਹੜੇ ਮਹਿਮਾਨ, welcome, ਜੀ ਆਇਆਂ ਨੂੰ। ਦਿਆਲ ਪਿੰਡ ਤੋਂ ਜਿਹੜੇ ਮਹਿਮਾਨ ਆਏ ਨੇ, ਜੀ ਆਇਆਂ ਨੂੰ। ਆਇਆ ਹੀ ਕਬੱਡੀ। ਹਾਂ ਜੀ, ਇੱਧਰ ਆ ਵੀ ਸਟੇਜ ਤੇ ਆਇਆ, ਗੱਲਾਂ ਸਟੇਜ ਤੇ ਆਇਆ।
ਆ ਜਾ, ਆ ਜਾ, ਆ ਜਾ ਜਨਾਬ। ਹੋਰ ਵੀਰ?
ਚਲ ਆਇਓ ਯਾਰ, ਇੱਧਰ ਸਟੇਜ ਤੇ ਮਹਿਮਾਨਾਂ ਦੇ ਕੋਲ।
ਠੀਕ ਹੋ?
ਕਾਕੇ ਆਤੀ ਫਲਾਈ ਕਾਰਡ ਮੇਰੇ ਤੇਰਾ ਭਰਾ ਯਾਰ, ਵਧੀਆ ਚੜ੍ਹਦੀ ਕਲਾ।
ਹੋਰ ਵੀਰ, ਫਿੱਟ?
ਵਲੋਗਿੰਗ ਕਰਦਾ?
ਹਾਂਜੀ, ਵਲੌਗ ਬਣਾਉਂਦਾ।
ਲੈ, ਕੀ ਚੈਨਲ ਦਾ ਨਾਮ ਮੈਨੂੰ ਦੱਸ, ਸਬਸਕ੍ਰਾਈਬ ਕਰੀ। Village vlog,
Village with Abrar.
Village with of Abrar,
ਹਾਂ, village with Abrar.
Village with Abrar.
ਹਾਂ।
ਚਲੋ, ਅੱਲਾਹ ਪਾਕ ਤੈਨੂੰ ਕਾਮਯਾਬ ਕਰੇ।
ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੌਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ, ਜੀ ਆਇਆਂ ਨੂੰ ਆਖਦੇ ਆ। ਆਪਾਂ ਕਰਦੇ ਹਾਂ ਅੱਜ ਦਾ ਨਵਾਂ ਵਲੌਗ ਸ਼ੁਰੂ। ਤੇ ਤੁਸੀਂ ਸੋਚਦੇ ਹੋਵੋਗੇ ਅੱਜ ਤਿਆਰ ਸ਼ਿਆਰ ਹੋ ਕੇ ਕਿੱਧਰ ਚੱਲੇ ਹੋ। ਸੋ ਥੰਬਨੇਲ ਤੇ ਟਾਈਟਲ ਦੇਖ ਕੇ ਤੁਹਾਨੂੰ ਪਤਾ ਲੱਗ ਗਿਆ ਹੋਣਾ, ਅਸੀਂ ਚੱਲੇ ਅੱਜ ਮੇਲੇ ਤੇ। ਸਾਡੇ ਗੁਆਂਢ ਪਿੰਡ Qila jiwan Singh, ਉੱਥੇ ਚੱਲੇ ਆ ਮੇਲੇ ਤੇ। ਨਹਾ ਧੋ ਕੇ ਟਾਈਮ ਹੋ ਗਿਆ ਜੀ ਸਾਢੇ ਕੁ ਛੇ ਦਾ ਹੋ ਗਿਆ ਤੇ ਸਾਰੇ ਜਣੇ ਤਿਆਰ ਹੋ ਚੱਲੇ ਆ। ਤਿਆਰ ਹੋ ਕੇ ਤੇ ਆਪਾਂ ਚੱਲਦੇ ਆ ਮੇਲੇ ਤੇ, ਤੁਹਾਨੂੰ ਮੇਲਾ ਇੰਜੋਏ ਕਰਦੇ ਆ ਤੇ ਤੁਹਾਨੂੰ ਕਰਾਉਂਦੇ ਵੀ ਆ ਤੇ ਆਪ ਵੀ ਕਰਦੇ ਆ। ਤੇ ਆਜੋ ਵਧੀਆ ਮੇਲੇ ਵੱਲ ਤੇ ਬੰਦੇ ਆਪਾਂ ਇਕੱਠੇ ਕਰਕੇ ਤੇ ਨਿਕਲੀਏ। ਸੋ ਜੁੜ ਕੇ ਰਹਿਣਾ ਤੇ ਵਲੌਗ ਪੂਰਾ ਵੇਖਣਾ। ਲਓ ਜੀ, ਚਾਚੇ ਦੀ ਟੌਰ ਚੈੱਕ ਕਰੋ। ਹੈਂ, ਚਾਚਾ ਹੀਰੋ ਬਣ ਗਿਆ ਅੱਜ। ਚਾਚਾ ਸਿਗਰਟ ਮੂੰਹ 'ਚ ਕੱਢਣਾ ਬਾਹਰ।
ਕੀ ਹੋਇਆ ਹੈ? ਕਹਿੰਦਾ ਟੋਕਾ ਰੋੜੀਆਂ ਹੋਈਆਂ ਨੇ।
ਆ ਪਾਣੀ ਬਣਦਾ ਚਾਚਾ। ਲਓ ਜੀ, ਬੰਦੇ ਅਸੀਂ ਹੋ ਗਏ ਤਿਆਰ ਸਾਰੇ, ਆਲ ਟੂ ਆਲ ਮੇਲਿਆਂ ਤੇ ਨਿਕਲ ਪਏ ਆ, ਪਰ ਉਧਰ ਸ਼ਾਮ ਵੀ ਹੋ ਚੱਲੀ ਆ ਤੇ ਚੱਲੇ ਆ। ਤੇ ਤੁਸੀਂ ਗਾਣਾ ਇੰਜੋਏ ਕਰੋ ਮੇਲੇ ਵਾਲਾ ਤੇ ਮੇਲੇ ਤੇ ਪਹੁੰਚ ਕੇ ਤੇ ਅੱਗੇ ਜੋ ਵੀ ਸੂਰਤ ਹਾਲ ਹੈ ਉਹ ਤੁਹਾਡੇ ਨਾਲ ਸਾਂਝੀ ਕਰਦੇ ਆ।
ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਹੋ ਰੌਣਕ ਹੋ ਜੂ ਘੱਟ।
ਆ ਭਾਈ, ਮੈਨੂੰ ਨਜ਼ਰ ਹੀ ਕੱਖ ਨਹੀਂ ਆਉਂਦਾ, ਅੱਗੇ ਤੋਂ ਤੁਸੀਂ ਚੱਲ ਜਾਂਦੇ ਜੋ। ਮੈਂ ਬੇਇੱਜ਼ਤੀ ਵੀ ਕਰਦਾ ਹੁੰਦਾ ਜੇ ਯਾਰ, ਮੈਂ ਲਾਈਨ ਦਾ ਪਾਬੰਦ ਆ, ਤੁਸੀਂ ਤਾਂ ਗਰਾਊਂਡ 'ਚ ਵੜ ਗਏ ਜੇ। ਚੱਲ ਵੀ ਆ ਗਿਆ ਛੋਟਾ ਚਿਸ਼ਤੀ ਲਾਹੌਰ ਵਾਲਾ। ਲਓ ਜੀ, ਪੁਆਇੰਟ ਬਰਾਬਰ, ਇੱਕ ਵਾਰੀ ਤਾੜੀ ਮਾਰ ਦਿਓ, ਮਜ਼ਾ ਆ ਰਿਹਾ ਜੇ। ਉਹ ਢੋਲਾ ਵਾਲਿਆ ਬੰਦ ਕਰ ਯਾਰ, ਢੋਲਾ ਵਾਲਿਆ ਬੰਦ ਕਰ ਦੇ, ਤੂੰ ਨਹੀਂ ਸਮਝ ਭਰਾਵਾਂ ਲੱਗਣ ਦਿੰਦਾ ਕੋਈ। ਚਲੋ ਜੀ, ਦਸ ਨੌ ਦਾ ਮੁਕਾਬਲਾ। ਸਾਡੇ ਅੱਜ ਦੇ ਮਹਿਮਾਨ ਖੁਸ਼ੀ ਹਜ਼ਾਰਾਂ ਰੁਪਈਆ ਦਾ ਹੌਸਲਾ ਅਫਜ਼ਾਈ ਕਰਦੇ ਹੋਇਆ ਚੌਧਰੀ ਵਕਾਸ ਰੰਧਾਵਾ, ਚੌਧਰੀ ਮਲਕ ਇਮਰਾਨ ਪੰਛੀ, ਚੌਧਰੀ ਤਨਵੀਰ ਡਿਆਲ, ਹਸਨ ਡਿਆਲ, ਜੀ ਆਇਆਂ ਨੂੰ, ਗਰਾਊਂਡ ਆਮਦ ਤੇ ਖੁਸ਼ ਆਮਦੀਦ। ਉਧਰ ਸ਼ਾਨੀ ਜੱਟ ਲਲੋਈਆ, ਓ ਲਲੋ ਵਾਲਾ ਜੱਟ, ਓ ਲਲੋ ਵਾਲਾ ਜੱਟ, ਓ ਲਲੋ ਵਾਲਾ ਜੱਟ, ਸ਼ਾਨ ਜੱਟ ਦੇ ਨਾਲ ਹੀ ਤਾੜੀ। ਪੁਆਇੰਟ ਫੇਰ ਬਰਾਬਰ, ਇੱਕ ਵਾਰੀ ਤਾੜੀ ਮਾਰ ਦਿਓ। ਲਓ ਜੀ, ਦਸ ਦਸ ਪੁਆਇੰਟ ਬਰਾਬਰ। ਡਬਲ ਟੱਚ ਕੇ ਕੱਲੇ ਕੱਲੇ ਆਓ, ਸਾਰਿਆਂ ਦਾ ਠੇਕਾ ਨਹੀਂ, ਇਹ ਸੋਹਰਾ ਆ ਪੇਕਾ ਨਹੀਂ। ਲਓ ਜੀ, ਪੁਆਇੰਟ ਫੇਰ ਕਿਤੇ ਲਲੋ ਦਾ ਤੇ ਪੁਆਇੰਟ ਫੇਰ ਬਰਾਬਰ ਹੋ ਗਏ। ਹੁਣ ਤੇ ਲੋੜ ਹੀ ਨਹੀਂ ਪੈਣੀ ਕਹਿਣ ਦੀ, ਤਾੜੀ ਮਾਰ ਦਿਓ ਯਾਰ। ਆ ਭਾਜੀ, ਪਾਣੀ ਪਲੇਅਰ ਵਾਲੀ ਮੰਗਾ ਦਿਓ, ਮਿਹਰਬਾਨੀ ਯਾਰ ਤੁਹਾਡੇ ਲਈ। ਚੱਲ ਵੀ ਹਸਨ ਡਿਆਲ ਵੱਲੋਂ ਮੈਨੂੰ ਕਮੈਂਟੇਟਰ ਨੂੰ ਇੱਕ ਹਜ਼ਾਰ ਰੁਪਈਆ ਦੀ ਹੌਸਲਾ ਅਫਜ਼ਾਈ, ਜੀ ਆਇਆਂ ਨੂੰ। ਚੱਲ ਵੀ ਉਧਰ ਕਹਿੰਦੇ ਉਹ ਕੰਨੀ ਤੋਂ ਲੱਗਾ ਪਾਲਾ, ਆਂਦਾ ਨਾ ਬਈ ਨਾ, ਮੈਂ ਫੈਸਲਾਬਾਦੀ ਆ, ਕਬੱਡੀ ਮੇਰੇ ਘਰ ਤੋਂ ਸ਼ੁਰੂ ਹੁੰਦੀ ਆ। ਲਓ ਜੀ, ਪੁਆਇੰਟ ਕਹਿੰਦੇ ਲਲੋ ਦੀ ਟੀਮ ਦਾ ਹੋ ਗਿਆ। ਅਗਲੀ ਕਬੱਡੀ ਪੋਲੀ ਵਿਕਾਸ ਬੱਟ। ਉਧਰ ਕਿਤੇ ਬੱਟਾ ਕਿ ਜੇਠ ਹਾਰ ਦਾ ਵੱਟ ਕੀ ਹੁੰਦਾ ਹੈ, ਉਹ ਤੂੰ ਕੀ ਜਾਣੇ ਬੱਟ ਕੀ ਹੁੰਦਾ ਹੈ। ਚੱਲ ਵੀ ਬੱਟਾ, ਆ ਤੇਰੇ ਸਟਾਈਲ ਬੱਟਾ। ਸਾਡੇ ਅੱਜ ਦੇ ਮਹਿਮਾਨ ਉਹ ਪੈ ਗਈ ਪੁੱਠੀ, ਆਂਦਾ ਮੈਂ ਵੀ ਪੁੱਠਾ ਹੀ ਆ ਫਿਰ ਜੇ ਤੂੰ ਪੁੱਠੀ ਪਾਉਣਾ ਚਾਹਨਾ। ਬਈ ਉਧਰ ਸਟੇਜ ਤੇ ਵੀ ਜਾ ਤੇ ਉਧਰ ਸਾਹਮਣੇ ਮੰਜੀ ਤੋਂ ਹਸਨ ਡਿਆਲ ਵੱਲੋਂ ਵੀ ਨਾਮ ਲੈ ਲਾ। ਸਾਡੇ ਅੱਜ ਦੇ ਮਹਿਮਾਨ ਖਸੂਸੀ ਸਟੇਜ ਤੇ ਬੈਠੇ ਨੇ ਮਲਕ ਇਮਰਾਨ ਪੰਛੀ ਕਿਲੇ ਤੋਂ, ਜੀ ਆਇਆਂ ਨੂੰ, ਗਰਾਊਂਡ ਆਮਦ ਤੇ ਖੁਸ਼ ਆਮਦੀਦ। ਚੌਧਰੀ ਵਕਾਸ ਰੰਧਾਵਾ ਮੈਨੂੰ ਕਮੈਂਟੇਟਰ ਨੂੰ ਪੰਜ ਹਜ਼ਾਰ ਰੁਪਏ ਨਾਲ ਹੌਸਲਾ ਅਫਜ਼ਾਈ ਕੀਤੀ, ਜੀ ਆਇਆਂ ਨੂੰ। ਉਧਰ ਸਟੇਜ ਤੇ ਬੈਠੇ ਹੋਰ ਜਿਹੜੇ ਮਹਿਮਾਨ, welcome, ਜੀ ਆਇਆਂ ਨੂੰ। ਦਿਆਲ ਪਿੰਡ ਤੋਂ ਜਿਹੜੇ ਮਹਿਮਾਨ ਆਏ ਨੇ, ਜੀ ਆਇਆਂ ਨੂੰ। ਆਇਆ ਹੀ ਕਬੱਡੀ। ਹਾਂ ਜੀ, ਇਧਰ ਆ ਵੀ ਸਟੇਜ ਤੇ ਆਇਆ, ਗੱਲਾਂ ਸਟੇਜ ਤੇ ਆਇਆ। ਲਲੋ ਪਿੰਡ ਤੋਂ ਆਏ ਚੌਧਰੀ ਲਾਲਾ ਰਫਾਕਤ, ਜੀ ਆਇਆਂ ਨੂੰ, ਗਰਾਊਂਡ ਆਮਦ ਤੇ ਖੁਸ਼ ਆਮਦੀਦ। ਉਸਤਾਦ ਆਸਫ ਫੌਜੀ ਦਾ ਵਾਲਦ ਮੋਹਤਰਮ, ਜੀ ਆਇਆਂ ਨੂੰ।
ਲਓ ਜੀ, ਲਲੋ ਤੇਰਾਂ, ਮਣਿਆਲਾ ਬਾਰਾਂ, ਇੱਕ ਪੁਆਇੰਟ ਲਲੋ ਦਾ ਉੱਤੇ। ਕਿਲੇ ਵਾਲੇ ਤਾੜੀ ਮਾਰ ਦਿਓ। ਯਾ ਸਹੀ ਹੈ। ਲਓ ਜੀ, ਲਲੋ ਦਾ ਫੇਰ ਤੇਰਾਂ ਤੇਰਾਂ ਪੁਆਇੰਟ ਬਰਾਬਰ। ਮਾਰਨਾ ਚੱਲ ਜੱਟਾ, ਇੱਥੇ ਇੱਥੇ ਸ਼ਾਨ ਅਲੀ ਜੱਟ ਲਲੋਈਏ ਦੇ ਨਾਲ ਹੀ ਤਾੜੀ, ਤਾੜੀ ਮਾਰੋ ਕਰੀ ਜ਼ੋਰਦਾਰ। ਲਓ ਜੀ, ਚੌਦਾਂ ਤੇਰਾਂ ਦਾ ਮੁਕਾਬਲਾ, ਬਹੁਤ ਟਫ ਮੁਕਾਬਲਾ ਜਾ ਰਿਹਾ। ਅਗਲੀ ਕਬੱਡੀ ਪੋਲੀ ਹਾਜੀ ਰਫਾਕਤ। ਆਂਦਾ ਇਹ ਗੱਭਰੂ ਪੁੱਤ ਮਾਵਾਂ ਸ਼ੀਰੀਆਂ ਦੇ, ਲੱਗਦਾ ਕੋਈ ਨਾ ਕਿਸੇ ਤੋਂ ਘੱਟ। ਦੇਖੋ ਉਧਰ ਕੌਣ ਲੱਗ ਗਿਆ, ਉਹ ਕੌਣ ਲੱਗ ਗਿਆ? ਡੀਐਸਪੀ ਲੱਗ ਗਿਆ, ਉਹ ਡੀਐਸਪੀ। ਹਾਂਜੀ, ਲਓ ਜੀ, ਪੁਆਇੰਟ ਕਿਹਦੇ ਇਸ ਹਾਜੀ ਰਫਾਕਤ ਸਾਹਿਬ ਦਾ ਹੋ ਗਿਆ। ਦੀ ਧਰਤੀ ਦਾ ਬੱਬਰ ਸ਼ੇਰ, ਚੱਲ ਚੱਲ ਚੱਲ, ਇੱਥੇ ਰੱਖ।
ਅੱਗੇ ਹੋ ਗਿਆ, ਅੱਗੇ ਹੋ ਜਾ, ਬਣਾ ਲਾ ਵੀਡੀਓ।
ਲਓ ਜੀ, ਪੰਦਰਾਂ ਚੌਦਾਂ ਦਾ ਮੁਕਾਬਲਾ। ਅਗਲੀ ਕਬੱਡੀ ਪਾਉਣ ਲਈ ਗਿਆ ਬੱਟਾਂ ਦਾ ਪੁੱਤ, ਉਹ ਦੇਖ ਲੈ ਕੀ ਕਰਦਾ। ਇਧਰ ਮਹਿਮਾਨ ਹਜ਼ਾਰਾਂ ਰੁਪਏ। ਉਹ ਲੱਗ ਗਿਆ ਮੁਗਲ। ਆਂਦੇ ਕੱਲੇ ਕੱਲੇ ਆਓ, ਸਾਰਿਆਂ ਦਾ ਠੇਕਾ ਨਹੀਂ। ਇਹ ਸੋ welcome ਕਰਨਾ ਅੱਜ ਸਾਡੇ ਡਿਆਲ ਪਿੰਡ ਤੋਂ ਆਏ ਮਹਿਮਾਨ ਸਾਰੇ, ਜੀ ਆਇਆਂ ਨੂੰ, ਬਰੋਡਾ ਬੰਦੇ ਖੁਸ਼ ਆਮਦੀਦ। ਚੱਲ ਵੀ ਆਂਦਾ ਪਰਾਂ ਹਟ, ਮੈਂ ਕਬੱਡੀ ਖੇਡਦਾ ਆ। ਲਓ ਜੀ, ਪੁਆਇੰਟ ਕਿਤੇ ਫਿਰ ਲਲੋ ਦਾ ਹੋ ਗਿਆ। ਚਲੋ ਮਹਿਮਾਨ, ਮੈਂ welcome ਕਰਨਾ, ਜੀ ਆਇਆਂ ਨੂੰ। ਸੋਲਾਂ ਸੋਲਾਂ ਬਰਾਬਰ ਆ ਤੇ ਜਿੱਤਣਾ ਕਿੰਨੇ ਕਰੀ ਤਾੜੀ ਮਾਰ ਦਿਓ। ਸੋਲਾਂ ਸੋਲਾਂ ਬਰਾਬਰ। ਲਓ ਜੀ, ਪੁਆਇੰਟ ਕਿਤੇ ਰੇਡਰ ਦਾ ਹੋ ਗਿਆ। ਲਓ ਜੀ, ਤਮਾਮ ਡਿਆਲ ਪਿੰਡ ਤੋਂ ਆਏ ਮਹਿਮਾਨਾਂ ਨੂੰ welcome ਕਰਨਾ, ਜੀ ਆਇਆਂ ਨੂੰ। ਕਾਲੂ ਥੈਪੁਰੇ ਤੋਂ ਜੀ ਆਇਆਂ ਨੂੰ। ਹੋਰ ਵੀ ਜਿਹੜੇ ਸਾਡੇ ਵੀਰ ਆਏ, ਮੈਂ ਕਮੈਂਟੇਟਰ ਮਦਰ ਜੱਟ welcome ਕਰਨਾ। ਇਧਰ ਬਈ ਅਸਾਂ ਜਿੱਥੇ ਵੀ ਹੈਗਾ ਸਪੀਕਰਾਂ ਦੇ ਕੋਲ ਅਜੇ ਕਰਨ ਲੱਗਣਾ ਅਸਲ। ਲਓ ਜੀ, ਮਣਿਆਲਾ ਮੈਚ ਜਿੱਤ ਗਿਆ, ਲਲੋ ਨੇ ਜਿੱਤਿਆ ਨਹੀਂ, ਉਹ ਜਿੱਤ ਗਿਆ। ਆਉਣਾ ਜਿਹੜਾ ਮੈਚ ਛੱਡ ਕੇ ਬਾਹਰ ਹੋਇਆ।
ਆ ਜਾ, ਆ ਜਾ, ਆ ਜਾ ਜਨਾਬ। ਹੋਰ ਵੀਰ
ਚਲ ਆਇਓ ਯਾਰ ਇੱਧਰ ਸਟੇਜ ਤੇ ਮਹਿਮਾਨਾਂ ਦੇ ਕੋਲ।
ਠੀਕ ਹੋ? ਉਸਤਾਦ ਜੀ, ਬੜੇ ਬੜੇ ਮੁਬਾਰਕ ਹੋਵੇ ਭਾਜੀ ਤੁਹਾਨੂੰ। ਲਓ ਜੀ, ਪਿੰਡ ਮਨਿਆਲਾ ਜਿੱਤ ਗਿਆ।
ਉਹ ਮੈਂ ਨਾ ਇਧਰ ਮਹਿਮਾਨਾਂ ਦੇ ਕੋਲ ਆਇਓ। ਲਓ ਜੀ, ਮੜਿਆਲਾ ਵਿਨ ਕਰਾਰ ਹੋ ਗਿਆ, ਮੜਿਆਲਾ ਵਿਨ। ਇਧਰ ਸਟੇਜ ਤੇ ਆਇਓ, ਮੜਿਆਲਾ ਵਿਨ ਹੋ ਗਿਆ ਬਈ। ਦੋ ਪੁਆਇੰਟ, ਦੋ ਪੁਆਇੰਟ ਚੌਵਾਂ ਤੋਂ ਮੁਸਤਫਾ ਕੈਪਟਨ ਜਿੱਤ ਗਿਆ ਜੀ। ਆ ਬਈ, ਇਧਰ ਸਟੇਜ ਤੇ ਵੀ ਆ ਜਾਓ। ਫੋਨ ਮੇਰਾ ਭਰਾਵਾ ਫੜਾ ਦੇ।
ਹੋਰ ਵੀਰ ਫਿੱਟ?
ਚੜ੍ਹਦੀ ਕਲਾ। ਵਲੋਗਿੰਗ ਕਰਦਾ?
ਹਾਂਜੀ, ਵਲੌਗ ਬਣਾਉਂਦਾ।
ਲੈ, ਕੀ ਚੈਨਲ ਦਾ ਨਾਮ ਮੈਨੂੰ ਦੱਸ, ਸਬਸਕ੍ਰਾਈਬ ਕਰੀਏ। Village vlog,
Village with Abrar.
Village with Abrar,
ਹਾਂ, village with Abrar.
Village with Abrar.
ਹਾਂ।
ਚਲੋ, ਅੱਲਾਹ ਪਾਕ ਤੇਰਾ ਕਾਮਯਾਬ ਕਰੇ।
ਆਹੋ, ਗੱਡੀ ਸਟਾਰਟ ਵਾਲੇ।
ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਮੱਲਾ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ।
ਚਲੋ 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 ਯਾਰ,
ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ, ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ, ਖਸਮਾਂ ਨੂੰ ਖਾਂਦਾ ਈ ਤੇਰਾ ਘਰ ਵੇ, ਚੱਲ ਮੇਲੇ ਨੂੰ ਚੱਲੀਏ।
ਬਗੈਰ ਚੱਲੀਏ, ਚਲੋ। ਹੈਂ, ਉਧਰ ਹੀ ਆ ਤੇ ਲੱਗੇ ਹੋਏ।
ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ।
ਹੈਂ,
ਹਾਏ, ਚੱਲ ਮੇਲੇ ਨੂੰ ਚੱਲੀਏ। ਵੰਜਲੀ।
ਲਓ ਜੀ, ਆਪਣੇ ਭਰਾ ਆਪਾਂ ਨੂੰ ਮਿਲ ਗਏ ਪਿੰਡ ਦੇ, ਕਹਿੰਦਾ ਸਾਨੂੰ ਵਲੋਗ ਚ ਲਓ, ਆ ਜਾਓ ਵੀ। ਹੋਰ ਕੀ ਕਰਨਾ, ਲੈ ਬੰਦੇ ਮਿਲ ਗਏ ਆਪਣੇ ਸਾਰੇ, ਆ ਲੱਗੇ ਫਿਰਦੇ ਯਾਰ, ਇਹਨਾਂ ਲੱਭਣ ਦੇ ਆ। ਮਿਹਰਬਾਨੀ ਭਾ, ਮਿਹਰਬਾਨੀ ਯਾਰ। ਹਾਂ,
ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਹੋ ਰੌਣਕ।
ਲਓ ਜੀ, ਜਿੱਥੋਂ ਵਲੋਗ ਸ਼ੁਰੂ ਕੀਤਾ ਸੀ ਉੱਥੇ ਹੀ ਆ ਕੇ ਅਸੀਂ ਖਤਮ ਕਰਤਾ। mela ਕੀਤਾ ਇੰਜੋਏ ਤੇ ਤੁਹਾਨੂੰ ਵੀ ਵਿਖਾਇਆ ਤੇ ਆਪ ਵੀ ਵੇਖਿਆ। ਤੇ ਵਲੋਗ ਕਿੱਦਾਂ ਦਾ ਲੱਗਿਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਮਿਲਦੇ ਹਾਂ ਇੱਕ ਨਵੇਂ ਵਲੋਗ 'ਚ।